Welcome ਦੋਸਤੋ, ਮੈਂ ਪ੍ਰਦੀਪ ਆ ਗਿਆ 120 ਨੰਬਰ ਵੀਡੀਓ ਲੈ ਕੇ। ਟੂਰਨਾਮੈਂਟ ਹੈ hamirgarh, Bathinda ਜ਼ਿਲ੍ਹੇ ਦਾ ਇਹ ਪਿੰਡ, ਜਿੱਥੇ ਮੈਚ ਕਰਵਾਇਆ ਗਿਆ gidderwindi ਵਰਸਸ himmatpura ਦੇ ਵਿਚਕਾਰ। ਦੋਸਤੋ, gidderwindi ਦੇ ਵਿੱਚ ambu ghall kalan ਤੇ sultan ਖੇਡ ਰਹੇ ਸੀ ਔਰ himmatpura ਦੇ ਵਿੱਚ ਬਲਜੀਤ ਅਤੇ makhan saidoke ਖੇਡ ਰਹੇ ਸੀ। ਕਾਫੀ ਇੰਟਰਸਟਿੰਗ ਮੈਚ ਹੋਇਆ ਦੋਸਤੋ, ਔਰ ਮੈਚ ਦਾ ਜਿਹੜਾ ਫੈਸਲਾ ਹੈ ਉਹ ਵੀ ਸਿਰਫ ਅੱਧੇ ਪੁਆਇੰਟ ਦੀ ਜਿੱਤ ਹਾਰ ਤੇ ਹੁੰਦਾ ਹੈ। ਤੁਹਾਡੇ ਲਈ ਇਸ ਮੈਚ ਦੇ ਚੱਲਦਿਆਂ ਸਵਾਲ ਇਹ ਹੈ ਕਿ deep himmatpura ਨੂੰ ਕਿਹੜਾ ਖਿਡਾਰੀ ਜੱਫਾ ਲਾਉਂਦਾ? ਇਹ ਜਾਣਨ ਲਈ ਕਿ ਕਿਹੜੀ ਟੀਮ ਜਿੱਤਦੀ ਹੈ ਔਰ ਦੀਪ ਨੂੰ ਜੱਫਾ ਕੌਣ ਲਾਉਂਦਾ, ਪੂਰਾ ਮੈਚ ਵੇਖੋ।
ਮੈਚ ਸ਼ੁਰੂ ਕਰਵਾਓ ਜੀ। himmatpura ਅਤੇ gidderwindi ਦਾ ਬਾਂਸਾ ਢਲਵਾ ਗਰਾਊਂਡ ਦੇ ਵਿੱਚ ਆਵੇ, ਬੇਨਤੀ ਹੈ ਸਾਡਾ ਵੀਰ ਬਾਂਸਾ ਢਲਵਾ ਵਾਲਾ। gidderwindi ਅਤੇ ਹਿੰਮਤਪੁਰੇ ਦਾ ਮੈਚ ਫੌਜੀ ਵੱਲੋਂ ਸ਼ੁਰੂ ਹੋਣ ਜਾ ਰਿਹਾ, ਬੜਾ ਤਗੜਾ।
ਵੀਰ ਦਾ ਹਾਕਮ ਸਿੰਘ ਜੀ ਫੌਜੀ ਵੱਲੋਂ
ਬੇਨਤੀ ਹੈ ਜੀ, ਸਟੇਜ ਵਾਲਾ ਮਾਈਕ ਬੰਦ ਰੱਖਿਓ। ਬੜਾ ਤਗੜਾ ਮੈਚ ਆ ਖੇਡ kabaddi ਦਾ ਸ਼ੁਰੂ ਹੋਣ ਜਾ ਰਿਹਾ। 12.5 ਜਾਂ 13 ਅੰਕ ਜਿਹੜੀ ਟੀਮ ਦੇ ਪਹਿਲਾਂ ਹੋਣਗੇ ਉਹ ਟੀਮ ਜੇਤੂ ਹੋਵੇਗੀ। ਕਿ ਹਿੰਮਤਪੁਰੇ ਦਾ ਦੀਪ ਯਾਰੋ ਸਿੱਖ ਸਰਦਾਰ ਹੈ, ਖਾਨੋ ਵਾਲੀ ਜਿੰਦਰ ਨੂੰ ਉਹਦੇ ਉੱਤੇ ਮਾਣ ਹੈ। ਵੇਖਦੇ ਵੀ ਸਾਹਮਣੇ davinder gidderwindi ਦਾ ਇਸ ਵੇਲੇ ਆਪਣੀ ਟੀਮ ਲਈ ਲੱਖਾਂ ਦੇ ਅੰਕ ਦਾ ਵਾਅਦਾ ਕਰਦਾ।
ਬਈ ਵਾਹ, ਉਧਰਲੇ ਪਾਸੇ ਜਿਵੇਂ ਕਹਿੰਦੇ ਨੇ ਜ਼ੋਰ ਅੱਡੀ ਚੋਟੀ ਵਾਲਾ ਮਿੱਤਰੋ, ਖੇਡ kabaddi ਦੇ ਵਿੱਚ ਕਹਿੰਦੇ ਨੇ ਪਟਿਆਲੇ ਜ਼ਿਲ੍ਹੇ ਦੇ ਸ਼ਮਸ਼ਪੁਰ ਦੀ ਧਰਤੀ ਦਾ ਪ੍ਰੀਤਮ ਸਿੰਘ ਮੇਰੇ ਵੀਰੋ, ਭਾਵੇਂ ਕਹਿੰਦੇ ਕੁਦਰਤ ਨੇ ਉਹਦੇ ਨਾਲ ਖਿਲਵਾੜ ਕੀਤਾ, ਬਾਹਰ ਨੁਕਸਾਨੀ ਗਈ। ਕੌਡੀ ਜਗਤ ਦਾ ਤਲੰਦਰ ਹੈ, ਉਹਦਾ ਪੁੱਤ ਹੈ sultan ਪਟਿਆਲੇ ਵਾਲਾ, sultan ਸ਼ਮਸ਼ਪੁਰ ਵਾਲਾ। ਆਹ ਦੇਖ ਲੈ ਲਲਕਾਰੇ ਵੱਜਦੇ ਨੇ। 1000 ਰੁਪਈਆ ਸੋ ਜੱਟ ਕੈਨੇਡਾ ਦੇ ਪ੍ਰਮਾਤਮਾ ਕੈਨੇਡਾ ਦੇ ਵੱਲੋਂ 1000 ਰੁਪਈਆ sultan ਦੇ ਲਈ। ਉਧਰਲੇ ਪਾਸੇ ਬਲਵੰਤ ਸਿੰਘ guggu ਹਿੰਮਤਪੁਰੇ ਦੀ ਧਰਤੀ, ਇੰਗਲੈਂਡ ਦੇ ਵਿੱਚ ਜਦੋਂ ਲਾਸਟਰ ਕਲੱਬ ਦੇ ਵੱਲੋਂ ਖੇਡਿਆ ਤਾਂ ਧੂੜਾਂ ਪੁੱਟੀਆਂ ਗੱਗੂ ਨੇ। ਇੰਗਲੈਂਡ ਦਾ ਪਹਿਲੇ ਨੰਬਰ ਦਾ ਬੈਟਰ ਧਾਵੀ ਡਿਕਲੇਅਰ ਕੀਤਾ ਗਿਆ, ਉਹੀ ਗੱਭਰੂ kabaddi ਪਾ ਕੇ ਵਾਪਸ ਮੁੜਦਾ ਹੋਇਆ। ਜਗਮੀਤ ਕੈਨੇਡਾ ਕਹਿੰਦਾ ਵੀ ਜਿੰਨੇ ਵੀ ਬਲਜੀਤ ਜੱਫੇ ਲਾਵੇਗਾ ਸੈਦੋਕੇ ਵਾਲਾ, ਪਰ ਜੱਫੇ ਦੇ ਉੱਤੇ 100 ਰੁਪਈਆ ਹੋਵੇਗਾ।
ਅਗਲੀ ਰੇਡ
500 ਰੁਪਈਆ ਹੋਵੇਗਾ ਬਿੱਲੇ kabaddi ਦੇ ਕਲੱਬ ਦੇ ਪ੍ਰਧਾਨ ਦੇ ਵੱਲੋਂ ਬਲਜੀਤ ਜਿਹਨੇ ਵੀ ਜੱਫੇ ਲਾਵੇਗਾ ਮਾਈਕ ਦੇ ਉੱਤੇ
ਅਗਲੀ ਰੇਡ sultan. ਜੇਕਰ ਦਰਸ਼ਕ ਵੀਰ ਇਸ ਨੌਜਵਾਨ ਦੀ
2100 ਰੁਪਈਏ ਦੀ ਕਬੱਡੀ ਹੋ ਗਈ ਹੈ ਮੇਰੇ ਵੱਲੋਂ, 2100 ਦੀ ਕਬੱਡੀ ਹੈ sultan ਸ਼ਮਸ਼ਪੁਰ ਵਾਲੇ ਦੀ। ਉਧਰਲੇ ਪਾਸੇ ਸੈਦੋ ਵਾਲਾ ਮੱਖਣ ਔਰ ਅੰਕ ਜਿਹੜਾ sultan ਦੇ ਖਾਤੇ, sultan ਦੇ ਹਿੱਸੇ। ਚੱਲ ਨੌਜਵਾਨਾ ਪਾ ਕਬੱਡੀ। 20 ਤਰੀਕ ਨੂੰ ਫਰਵਰੀ ਦੀ ਨੂੰ ਮਹਾਰਾਜ ਦੇ ਕਬੱਡੀ ਕੱਪ ਦੇ ਉੱਤੇ ਘੋੜੇ ਦਾ ਜੇਤੂ ਖਿਡਾਰੀ ਦੀਪ ਸਿੰਘ ਜੰਬੋ ਹਿੰਮਤਪੁਰੇ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। 20 ਫਰਵਰੀ ਕਹਿੰਦੇ ਨੇ 20 ਫਰਵਰੀ 2014 ਨੂੰ ਇਸ ਨੌਜਵਾਨ ਨੇ ਮਹਾਰਾਜ ਦੇ ਕਬੱਡੀ ਕੱਪ ਦੇ ਉੱਤੇ ਘੋੜਾ ਜਿੱਤ ਕੇ ਤਹਿਲਕਾ ਮਚਾ ਦਿੱਤਾ ਮੇਰੇ ਵੀਰੋ। ਆਹ ਘੋੜੇ ਦਾ ਜੇਤੂ ਖਿਡਾਰੀ ਕਬੱਡੀ ਦੇ ਮੈਦਾਨ ਦੇ ਵਿੱਚ ਹਰਵੰਤ ਸਿੰਘ ਹੰਦਾ ਪਿੰਡ gidderwindi ਦਾ ਖੇਡ ਕਬੱਡੀ ਦੇ ਵਿੱਚ ਅੰਕ ਦੀਪ ਜੰਬੋ ਜੱਟ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ। ਮਾਈਕ ਤੇ ਸਵਰਨ।
ਅਗਲੀ ਰੇਡ gidderwindi ਦੀ ਟੀਮ ਵੱਲੋਂ ਪੈਣੀ ਹੈ। ਦਰਸ਼ਕ ਵੀਰੋ, ਜੇਕਰ ਮੈਚ ਦਾ ਸਵਾਦ ਆਏ ਇੱਕ ਵਾਰ ਜ਼ੋਰਦਾਰ ਤਾੜੀ ਮਾਰੋ। ਬੜਾ ਤਕੜਾ ਮੈਚ ਹੈ। ਵਾਧੂ ਵੀਰਾਂ ਨੂੰ ਬੇਨਤੀ ਹੈ ਸਾਈਡ ਤੇ ਹੋ ਕੇ ਬੈਠ ਜਾਣ। ਲਓ ਦੇਖਦੇ ਹਾਂ ਵੀ gidderwindi ਦੀ ਟੀਮ ਵੱਲੋਂ ਪਈ ਹੋਈ ਰੇਡ, ਦੇਖਦੇ ਹਾਂ ਵੀ ਚੌਂ ਜਾਫੀਆਂ ਦੇ ਵਿੱਚ ਬਲਜੀਤ ਮੇਰੇ ਵੀਰੋ ਕੈਨੇਡਾ ਦੇ ਵਿੱਚ ਪੱਕੇ ਤੌਰ ਤੇ ਰਹਿਣ ਬਸੇਰੇ ਨੇ। ਕਹਿੰਦੇ ਸਾਹਣ ਜੱਟ ਹੈ ਕਿ ਖੜ ਖੜ ਦੇਂਦੇ ਲੋਕੀ ਸਾਹਣ ਜੱਟ ਨੂੰ, ਆਉਂਦੇ ਯਾਰ ਰੋਕਣੇ ਤੂਫਾਨ ਜੱਟ ਨੂੰ। ਰਾਮ ਸੇਵਕ ਜੱਟ ਤੇ ਪ੍ਰਮਾਤਮਾ ਕੈਨੇਡਾ ਟੋਰਾਂਟੋ ਵਾਲੇ 500 ਰੁਪਏ ਦਾ ਮਾਣ ਭੇਜਦੇ ਆ ਸੈਦੋ ਵਾਲੇ ਬਲਜੀਤ ਦੇ ਲਈ। ਲਓ ਪੁਆਇੰਟ ਜਿਹੜਾ ਬਲਵੰਤ ਸਿੰਘ gaggu ਆਪਣੀ ਟੀਮ ਲਈ ਜੋੜਦਾ ਕਿ ਬਲਵਿੰਦਰ ਸਿੰਘ ਨੇ ਪੁੱਤ ਪਾਲਿਆ ਨਾਲ ਉਹ ਚਾਵਾਂ ਦੇ, ਆਸ ਆਸ ਕਰਦੀ ਦੁਨੀਆ ਜਦੋਂ ਟੱਚ ਲਾਉਂਦਾ ਨਾਲ ਲੰਮੀਆਂ ਬਾਹਾਂ ਦੇ।
baljeet saidoke ਵਾਲਾ ਜਿੰਨੇ ਵੀ ਜੱਫੇ ਲਾਵੇਗਾ, ਪ੍ਰਮਾਤਮਾ ਸਿੰਘ ਜੀ ਦੇ ਰਿਸ਼ਤੇਦਾਰ ਨੇ ਰਾਜੂ ਰਾਊਕੇ ਵਾਲਾ ਕਹਿੰਦਾ ਵੀ ਪਰ ਜੱਫੇ ਦੇ ਉੱਤੇ 100 ਰੁਪਇਆ ਮੇਰੇ ਵੱਲੋਂ, ਜਗਮੀਤ ਕਹਿੰਦਾ ਵੀ 100 ਰੁਪਇਆ ਮੇਰੇ ਵੱਲੋਂ, ਪਰ ਇਧਰਲੇ ਪਾਸੇ ਸੈਦੋਕੇ ਵਾਲਾ ਮੱਖਣ ਤੇ sultan ਸ਼ਮਸ਼ਪੁਰ ਦਾ, ਸ਼ਮਸ਼ਪੁਰੀਆ sultan ਪ੍ਰੀਤਮ ਸਿੰਘ ਦਾ ਪੁੱਤਰ ਮੇਰੇ ਵੱਲੋਂ ਮੱਖਣ ਸੈਦੋਕੇ ਵਾਲੇ ਦੇ ਨਾਲ ਬੱਲੇ ਬੱਲੇ ਹੋ ਗਈ ਹੈ। ਬੱਲੇ ਬੱਲੇ ਹੁੰਦੀ ਹੈ ਗੱਭਰੂ ਦਲੇਰਾਂ ਦੀ, ਵੇਖਦੀ ਆ ਪੌਂਡਾਂ 'ਚ ਕਬੱਡੀ ਇਹਨਾਂ ਸ਼ੇਰਾਂ ਦੀ, ਵੇਖਦੀ ਆ ਪੌਂਡਾਂ 'ਚ ਕਬੱਡੀ ਇਹਨਾਂ ਸ਼ੇਰਾਂ ਦੀ। ਦਰਸ਼ਕੋ ਖੁੱਲ ਕੇ ਤਾੜੀ ਮਾਰੋ ਜੇ ਹੁਣ ਸਵਾਦ ਆਉਂਦਾ ਮੈਚ ਦਾ ਤਾਂ। ਕਲੱਬ ਦੇ ਨਾਂ ਦੀ ਜੈ ਜੈਕਾਰ ਜਿਵੇਂ ਕਹਿੰਦੇ ਨੇ, ਬਹੁਤ ਹੀ ਤਕੜਾ ਮੁਕਾਬਲਾ, ਬੜਾ ਰੌਚਕ ਹੈ।
ਨਾਲ ਹੀ ਬੇਨਤੀ ਹੈ ਕੋਈ ਵੀ ਖਿਡਾਰੀ ਵੀਰ ਆਪਣੀਆਂ ਬਾਹਾਂ ਨੂੰ ਪਾਣੀ ਨਾ ਲਾਵੇ, ਬੇਨਤੀ ਆ।
ਰਾਮ ਜੱਟ ਪਰਮਾਤਮਾ ਤੇ ਸੇਵਕ ਕੈਨੇਡਾ ਵਾਲੇ, ਉਹਨਾਂ ਦੇ ਵੱਲੋਂ ਖੁੱਲੇ ਜੱਫੇ ਦਿੱਤੇ ਜਾ ਰਹੇ ਨੇ। ਔਰ ਉਧਰ ਕਹਿੰਦੇ ਨੇ ਅੰਬੂ, ਇਸ ਨੌਜਵਾਨ ਦਾ ਨਾਮ ਹੈ ਘੱਲ ਕਲਾਂ, ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ। ਬੱਲੇ ਬੱਲੇ ਹੋ ਗਈ, ਇੱਕ ਪਾਸੇ ਮੋਗੇ ਵਾਲਾ, ਦੂਜੇ ਪਾਸੇ ਫਿਰੋਜ਼ਪੁਰੀਆ, ਨਹੀਂ ਡੱਕ ਸਕਿਆ ਅੰਕ ਮੋਗੇ ਵਾਲੇ ਦਾ। ਕਿ ਰੋਪੜ ਦੀ ਰਫਲ ਕਰਾਰੀ ਰੋਦ ਵਿੱਚ ਅੰਬਰਸਰੀਆ, ਦੇਖਣ ਨੂੰ ਦੇਸੀ ਬੰਦਾ ਪਰ ਹਾਂ ਚੰਡੀਗੜ੍ਹੀਆ, ਗੱਭਰੂ ਮੈਂ ਸ਼ਹਿਰ ਜਮੀਲਾ, ਕਰੀਏ ਦਿਲ ਸਾਂਝਾ ਜੀ, ਆਖੂ ਕੋਲ ਮੋਗੇ ਵਾਲਾ ਬਣਿਆ ਨਾ ਰਾਂਝਾ ਜੀ।
ਆ ਨੌਜਵਾਨ ਦੇ ਕਹਿੰਦੇ ਆਪਣੇ ਆਪਣੇ ਸਮੇਂ 'ਚ ਬੜੀ ਤਗੜੀ kabbadi ਖੇਡੀ ਕਿ ਪਿਓ ਨੇ kabbadi ਖੇਡੀ ਕੌਲੀਆਂ ਗਲਾਸਾਂ ਦੀ, ਪੁੱਤ ਹੁਣ ਕੌਡੀ ਖੇਡੇ ਲੱਖਾਂ ਤੇ ਕਰੋੜਾਂ ਦੀ। sultan ਸ਼ੌਂਸ਼ਪੁਰ ਦਾ ਕਹਿੰਦੇ ਵਰਲਡ ਕੱਪ ਦੇ ਵਿੱਚ ਇੰਡੀਆ ਦੀ ਟੀਮ ਲਈ ਖੇਡਣ ਵਾਲਾ sultan ਸੌਪੁਰੀਆ ਆਪਣੀ ਟੀਮ ਲਈ ਲੱਖਾਂ 'ਚ ਅੰਕ ਦਾ ਵਾਅਦਾ ਕਰਦਾ ਕਿ ਬਲਵਿੰਦਰ ਸਿੰਘ ਨੇ ਪੁੱਤ ਪਾਲਿਆ ਨਾਲੋਂ ਚਾਵਾਂ ਦੇ, ਆਸਾਂ ਕਰਦੀ ਦੁਨੀਆ ਟੱਚ ਲਾਉਂਦਾ ਨਾਲ ਲੰਮੀਆਂ ਬਾਹਾਂ ਦੇ।
ਉਧਰਲੇ ਪਾਸੇ ਕੈਨੇਡਾ ਦੇ ਵਿੱਚ ਪੱਕੇ ਤੌਰ ਤੇ ਵਸਨੀਕ ਆ ਮੇਰੇ ਪਿੰਡ ਵਾਲਾ Guggu ਤੇ ਪਿੰਡਾ ਅੰਕ ਜਿਹੜਾ ਬਲਵੰਤ ਸਿੰਘ Guggu ਦੇ ਖਾਤੇ ਦੇ ਵਿੱਚ ਜੁੜਦਾ ਹੋਇਆ। ਬਹਿ ਜਾ ਬਹਿ ਜਾ ਹੋ ਗਈ, ਲਾਲਾ ਲਾਲਾ ਹੋ ਗਈ ਹੈ ਕਿ ਖੇਡਾਂ ਖੇਡ ਖੇਡਾਂ ਵਿੱਚੋਂ ਵੱਡੀ, ਉਹ ਜਿਹਨੂੰ ਆਖਦੇ kabbadi ਖੇਡੀ ਜਾਂਦੀ ਆ ਪੂਰਾ ਲਾ ਕੇ ਤਾਣ ਮਿੱਤਰੋ। ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ, ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ। sultan ਦੇ ਪਾਪੇ ਦਾ ਵਿਸ਼ੇਸ਼ ਵਾਲੇ ਦਾ, sultan ਦੇ ਪਾਪੇ ਦਾ ਅੱਜ ਵਿਸ਼ੇਸ਼ ਸਨਮਾਨ ਹੈ ਸ਼ਮਸਪੁਰ ਵਾਲੇ ਪ੍ਰੀਤਮ ਦਾ। ਆਹ ਦੇਖ ਲੈ ਕਿ ਮੁੰਡਾ ਇਹ ਮੁੰਡਾ ਪਟਿਆਲੇ ਸ਼ਹਿਰ ਦਾ ਜਿਹੜਾ ਸੋਹਣੀਆਂ ਕੌਡੀਆਂ ਪਾਵੇ, ਮੁੰਡਾ ਪਟਿਆਲੇ ਸ਼ਹਿਰ ਦਾ ਜਿਹੜਾ ਸੋਹਣੀਆਂ ਪਾਵੇ। ਸਾਦੋਕਿਆਂ ਵਾਲਾ ਉਧਰ ਮੱਖਣ ਸਿੰਘ ਦੁਨੀਆ ਦਾ ਮਹਾਨ ਜਾਦੂਗਰ ਬਈ ਵਾਹ, ਸੈਦੋਕਿਆਂ ਵਾਲਾ ਮੱਖਣ ਜਾਪੀਆਂ ਦੀ ਦੁਨੀਆ ਦੇ ਵਿੱਚ ਜਾਦੂਗਰ ਹੈ। ਔਰ ਆਹ ਦੇਖ ਲੈ ਅੰਕ ਜਿਹੜਾ ਸੈਦੋਕਿਆਂ ਵਾਲੇ ਮੱਖਣ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ। gidderwindi ਦੀ ਧਰਤੀ ਦੇ ਹੰਤੇ ਵਰਗੇ ਕੱਲਾਂ ਵਾਲਾ ਮੇਰੇ ਨੂੰ ਅੰਬੂ, ਉਹਦੇ ਨਾਲ ਪਿੰਡਾ ਕੈਨੇਡਾ ਤੋਂ ਪੁੱਜਿਆ ਹੋਇਆ ਔਰ ਹਰਵਿੰਦਰ ਹਿੰਦਾ ਚਾਰਾ ਜਾਪੀਆਂ ਦੀ ਗੱਲ ਵੱਖਰੀ, ਇਧਰ ਜੰਬੋ ਜੱਟ ਦੀ ਪੈਂਦੀ ਹੋਈ ਕੌਡੀ ਵੱਖਰੀ। ਦਰਸ਼ਕੋ ਮਾਰੋ ਤਾੜੀਆਂ, ਆ ਗਿਆ ਸਵਾਦ, ਆਉਂਦਾ ਹੈ ਸਵਾਦ ਸੋਨੂੰ ਜੇ ਕੌਡੀ ਦੇਖਣ ਦਾ ਤਾੜੀਆਂ ਨਾਲ ਖੁੱਲ ਕੇ ਸਵਾਦ ਦੇ ਦਿਓ। ਬੱਲੇ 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 ਹੋ ਗਈ। ਇੱਕ ਪਾਸੇ ਮਹਾਰਾਜ ਦੇ ਕਬੱਡੀ ਕੱਪ ਦਾ ਘੋੜਾ ਜੇਤੂ ਖਿਡਾਰੀ ਡੱਕਿਆ ਜਾ ਚੁੱਕਿਆ। ਆਹ ਦੇਖੋ ਆਂਦੇ ਆ kabbadi ਦਰਸ਼ਕੋ ਤਾੜੀਆਂ, ਜੇ ਕਹਿੰਦੇ ਨੇ ਤਾੜੀਆਂ ਉਹ ਤੁਹਾਡਾ ਪਿਆਰ, ਸੋ ਬਹਿ ਜਾ ਕਰਵਾਉਣ ਵਾਲੀ ਗੱਲ ਹੈ।
ਆ ਕਹਿੰਦੇ
ਮੁਬਾਰਕਬਾਦਾਂ ਨੇ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦੇ ਉਹਨਾਂ ਉਦਮੀ ਨੌਜਵਾਨਾਂ ਨੂੰ ਜਿਨ੍ਹਾਂ ਨੇ ਮਾਂ ਖੇਡ kabbadi ਦੇ ਐਡੇ ਤਕੜੇ ਪਲੇਅਰ ਸੱਦ ਕੇ ਦੁਨੀਆ ਭਰ ਦੇ ਵਿੱਚ ਆਪਣਾ ਤਹਿਲਕਾ ਮਚਾ ਦਿੱਤਾ।
ਆ ਜਾਫੀ ਕਹਿੰਦੇ ਦਵਿੰਦਰ ਸਿੰਘ ਨਾਮ ਹੈ ਇਸ ਨੌਜਵਾਨ ਦਾ, ਪੰਜਾਬ ਦੇ ਕਬੱਡੀ ਕੱਪਾਂ ਤੇ ਸਿੱਧਵਾਂ ਦੇ ਚੈਣੇ ਦੀ ਟੀਮ ਲਈ ਖੇਡਦਾ, ਤਲਵਾਰ ਕਬੱਡੀ ਕਲੱਬ ਜਗਰਾਉਂ ਲਈ ਖੇਡਦਾ। ਦਵਿੰਦਰ ਸਿੰਘ gidderwindi ਦਾ ਜੱਫਾ ਲਾ ਗਿਆ। ਪਾ ਵੀ ਸ਼ਮਸ਼ਪੁਰ ਦਾ ਨੌਜਵਾਨਾਂ ਅਗਲੀ kabbadi ਕਿ ਖਾ ਕੇ ਖੁੱਲੀਆਂ ਖੁਰਾਕਾਂ ਲਾ ਕੇ ਮਿਹਨਤੋਂ ਭਾਰੀ ਫੇਰ ਹੀ ਬਣਦੇ ਨੇ ਲੋਕੋ ਸਿਰੇ ਦੇ ਖਿਡਾਰੀ। ਤਖਤੂਪੁਰੀਆ ਸ਼ਹਿਰ ਦਾ ਗੱਲਾਂ ਲਿਖਦਾ ਏ ਸੱਚ ਬਈ, ਫੇਰ ਹੀ ਜਿੱਤੇ ਜਿੱਤੇ ਜਾਂਦੇ ਥਾਂ ਥਾਂ ਤੇ ਕੱਪ ਬਈ, ਫੇਰ ਹੀ ਜਿੱਤੇ ਜਾਂਦੇ ਥਾਂ ਥਾਂ ਤੇ ਕੱਪ ਬਈ। ਬਲਵੰਤ ਸਿੰਘ ਗੱਗੂ ਮੇਰੇ ਵੀਰੋ ਕਹਿੰਦੇ ਇੰਗਲੈਂਡ ਦੇ ਖੇਡ ਮੈਦਾਨਾਂ ਦਾ ਸ਼ਿੰਗਾਰ ਹੈ, ਹੀਰੋ ਹੈ ਮੇਰੇ ਵੀਰੋ। ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਵੱਖ ਵੱਖ
ਹੈਲੋ ਰਘਬੀਰ ਦੇ ਵੱਲੋਂ ਸੈਦੋਕੇ ਵਾਲੇ ਮੱਖਣ ਦੇ ਲਈ 100 ਰੁਪਈਆ। ਪਲੇਅਰਾਂ ਨੂੰ ਸਿੱਧੇ ਪਾਸੇ ਪਹੁੰਚਦੇ ਕਰਦੇ ਨਾ ਮੈਂ ਬੋਲ ਦੂੰਗਾ।
ਰਾਜੂ ਰਾਉਕੇ ਵਾਲਾ ਕਹਿੰਦਾ ਵੀ ਬਲਜੀਤ ਤੇ ਮੱਖਣ ਜਿੰਨੇ ਵੀ ਜੱਫੇ ਲਾਉਣ, ਹਰ ਜੱਫੇ ਦੇ ਉੱਤੇ 100 ਰੁਪਇਆ ਮੇਰੇ ਵੱਲੋਂ। ਉਧਰਲੇ ਪਾਸੇ ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਲਵੀ ਹਿੰਮਤਪੁਰੇ ਦੀ ਧਰਤੀ ਦੇ ਕਹਿੰਦੇ ਨੇ ਵੀ ਚਾਰੋਂ ਜਾਫੀ ਕਿੱਲ ਨੇ, ਗੁਰਜੀਤ ਤੇ ਪ੍ਰਗਟ ਔਰ ਮੱਖਣ ਸੈਦੋਕੇ ਵਾਲਾ। ਆਹ ਦੁਨੀਆ ਦੇ ਮਹਾਨ ਜਾਦੂਗਰ ਦਾ ਨਾਮ ਹੈ। 2007 ਦੇ ਵਿੱਚ ਤੂਤਾਂ ਵਾਲੇ ਗੁਰਜੀਤ ਦੀਆਂ ਯਾਰੀਆਂ ਮੱਖਣ ਸੈਦੋਕੇ ਦੇ ਨਾਲ ਬੜੀਆਂ ਸੀ ਪਿਆਰੀਆਂ। ਖੇਡ ਕਬੱਡੀ ਵਿੱਚ ਤਹਿਲਕਾ ਸੀ ਮਚਾਉਂਦੇ, ਉਹ ਕਹਿੰਦੇ ਕਹਾਉਂਦੇ ਧਾਵੀਆਂ ਨੂੰ ਰਹਿੰਦੇ ਸੀ ਜੋ ਢਾਉਂਦੇ, ਕਹਿੰਦੇ ਕਹਾਉਂਦੇ ਧਾਵੀਆਂ ਨੂੰ ਰਹਿੰਦੇ ਸੀ ਜੋ ਢਾਉਂਦੇ। ਇਹ ਸੈਦੋਕਿਆਂ ਵਾਲਾ। ਉਧਰ ਲਵੀ ਕਹਿੰਦੇ ਨੇ ਗਿੱਦੜ ਪਿੰਡੀ ਵਾਲਾ। ਇੱਕ ਪਾਸੇ ਜਗਰਾਵਾਂ ਏਰੀਆ ਦੀ ਟੀਮ, ਦੂਜੇ ਪਾਸੇ himmatpura. ਕਹਿੰਦੇ ਨੇ ਆਹਾ ਬਈ ਵਾਹ, ਸਵਾਦ ਆ ਗਿਆ। ਇੱਕ ਪਾਸੇ ਅੱਜ ਪਤਾ ਲੱਗਦਾ ਹੈ ਕਿ ਸਵਾਦ ਆਉਣ ਵਾਲੀ ਕੌਡੀ ਹੈ।
ਸਾਹਮਣੇ ਦੀਪ ਹਿੰਮਤਪੁਰੇ ਦਾ, ਕਹਿੰਦੇ ਕੈਨੇਡਾ ਵੀ ਖੇਡਿਆ, ਹਲੋ ਇੰਗਲੈਂਡ ਵੀ ਖੇਡਿਆ ਮੇਰੇ ਵੀਰੋ। ਲੋ ਪਾਈ ਹੋਈ ਰੇਡ ਹਿੰਮਤਪੁਰੇ ਦੇ ਸਿੱਖ ਸਰਦਾਰ ਨੌਜਵਾਨ ਦੀ, ਕਹਿੰਦੇ ਖਾਨੋ ਵਾਲੀ ਜਿੰਦਰ ਮਾਨ ਕਰਦਾ ਇਸ ਧਾਵੀ ਤੇ। ਲੋ ਪਿੰਦੇ ਨਾਲ ਮੁਕਾਬਲਾ, ਦੇਖਦੇ ਵੀ ਕੀਪਾ ਚੰਨਣ ਵਾਲੀ ਨਹੀਂ ਮੰਨਦਾ ਪੁਆਇੰਟ ਜਿਹੜਾ gidderwindi ਦਾ ਪਿੰਦਾ।
ਬਾਈ ਵਾਹ, ਉਧਰਲੇ ਪਾਸੇ ਕਹਿੰਦੇ ਨੇ ਰਾਮ ਸਿੰਘ ਰੌਕੀ, ਪ੍ਰਮਾਤਮਾ ਦੀ ਜੋਰਾਵਰ ਸਿੰਘ ਤੇ ਜੱਟ, ਉਹਨਾਂ ਦੇ ਵੱਲੋਂ ਵੱਡੇ ਮਾਨ ਸਨਮਾਨ ਨੇ।
ਹੈਲੋ ਬਾਈ ਜੀ,
ਸੇਵਕ ਸਾਡਾ ਭੂਤਨਿਆਂ ਦਾ, ਉਹਨਾਂ ਦੇ ਵੱਲੋਂ ਵੱਡੇ ਸਨਮਾਨ ਦਿੱਤੇ ਜਾਣਗੇ।
ਹੈਲੋ ਬਾਈ ਜੀ, ਲਾਈਟਾਂ ਵਾਲੇ ਵੀਰ ਨੂੰ ਬੇਨਤੀ ਹੈ ਕਿ ਲਾਈਟਾਂ ਚੈੱਕ ਕਰ ਲਿਓ।
ਲਾਈਟਾਂ ਵਾਲੇ ਵੀਰ ਨੂੰ ਬੇਨਤੀ ਆ, ਲਾਈਟਾਂ ਚੈੱਕ ਕਰ ਲਵੇ। ਨਾਲ ਹੀ ਸਾਡੇ ਵੀਰ ਪਰਮਾਤਮਾ ਟਰਾਂਟੋ ਜੀ, ਮਲਜੀਤ ਜੱਟ ਜੀ, ਸੇਵਕ ਸਾਡਾ ਵੀਰ ਆਖਰੇ ਵੀ ਜਿੰਨੇ ਵੀ gidderwindi ਦੇ ਜਾਫੀ ਜੱਫੇ ਲਾਉਣਗੇ 500 ਰੁਪਿਆ ਹੋਵੇਗਾ।
ਹੈਲੋ, ਨਾਲ ਮੇਰੇ ਲੋ ਜੇ ਸੈਦੋਕੇ ਵਾਲਾ ਮੱਖਣ ਤੇ ਬਲਜੀਤ ਦੋਨੋਂ ਜੱਫਾ ਲਾਉਣਗੇ ਤਾਂ ਜਗਮੀਤ ਕੈਨੇਡਾ ਕਹਿੰਦਾ ਵੀ 300 ਰੁਪਈਆ ਪਰ ਜੱਫੇ ਦੇ ਉੱਤੇ ਮੇਰੇ ਵੱਲੋਂ ਹੋਵੇਗਾ। ਨੋਟਾਂ ਦੀ ਵਰਖਾ ਹੋ ਗਈ ਹੈ ਮੇਰੇ ਵੀਰੋ। ਉਧਰਲੇ ਪਾਸੇ ਬਲਵੰਤ Guggu ਹਿੰਮਤਪੁਰੇ ਦੀ ਧਰਤੀ ਦਾ ਮਹਾਨ ਖਿਡਾਰੀ, ਇਧਰ ਘੱਲਾਂ ਵਾਲਾ, ਪਰ ਆਹ ਅੰਕ ਕੀਪਾ ਚੰਨਣ ਵਾਲੀਆ ਫੈਸਲੇ ਕਰਦਾ ਕਿ ਪੁਆਇੰਟ ਧਾਵੀ ਦਾ। ਚੰਨਣ ਵਾਲੀਆ ਇਹੋ ਜਿਹੇ ਮੌਕੇ ਦੇ ਉੱਤੇ ਕਹਿੰਦੇ ਨੇ ਜਦੋਂ ਗੱਲ ਬਣ ਜਾਵੇ ਸੋਨੇ ਤੇ ਸੁਹਾਗੇ ਵਾਲੀ ਹੋ ਜਾਂਦੀ ਹੈ। ਉਧਰ ਪ੍ਰਗਟ ਹਿੰਮਤ, ਪ੍ਰਗਟ ਢੇਲਵਾ ਮੌੜ ਵਾਲਾ। ਸੋ ਜਿਵੇਂ ਕਹਿੰਦੇ ਨੇ ਕੀਪਾ ਚੰਨਣਵਾਲ, ਜਗਦੀਪ ਬਰਾੜ ਹਰੀਕੇ ਕਲਾਂ ਤੇ ਨਾਲ ਦਰਸ਼ਨ ਮੇਰੇ ਲੋ ਅਲਕੜਿਆਂ ਤੇ ਜੋਧਾ ਅਲਕੜਿਆਂ ਵਾਲਾ। ਸੋ ਜੋਧਾ ਅਲਕੜਿਆਂ ਵਾਲਾ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਨੇ। ਪਰ ਇਧਰਲੇ ਪਾਸੇ ਪਟਿਆਲੇ ਜ਼ਿਲ੍ਹੇ ਦੇ ਸ਼ਮਸ਼ਪੁਰ ਦਾ, ਜਦੋਂ ਕਹਿੰਦੇ ਸੀ ਵੀ ਗਿਆ ਪ੍ਰੀਤਾ ਆਇਆ ਪ੍ਰੀਤਾ, ਉਸੇ ਪ੍ਰੀਤੇ ਦਾ ਪੁੱਤਰ sultan ਪ੍ਰਗਟ ਨੂੰ ਟੱਚ ਕਰਕੇ ਆਓ ਦੇਖ ਲੈ ਕਬੱਡੀ ਦਾ ਧਾਵੀ ਮਹਾਨ ਅੰਕ ਆਪਣੀ ਟੀਮ ਦੇ ਲਈ ਨੱਚ ਲੈ ਗਿਆ। ਪਟਿਆਲੇ ਵਾਲਾ ਦਾ ਯਾਰੋ ਅੱਜ ਟੱਪ ਲੈ ਗਿਆ।
ਨਾਲ ਹੀ ਸਾਡੇ ਵੀਰ ਪ੍ਰਧਾਨ ਸਾਹਿਬ ਆਖ ਰਹੇ ਵੀ sultan ਦੇ ਬਾਪ ਦਾ ਅੱਜ ਵੱਡਾ ਮਾਣ ਵੀ ਕੀਤਾ ਜਾਣਾ ਟੂਰਨਾਮੈਂਟ ਪ੍ਰਬੰਧਕੀ ਕਮੇਟੀ ਵੱਲੋਂ। ਬਲਵੰਤ ਸਿੰਘ ਗੱਗੂ ਨੇ ਕਬੱਡੀ ਪਾਈ ਹੈ। ਲਓ ਮੇਰੇ ਵੀਰੋ ਦਵਿੰਦਰ ਪੁਆਇੰਟ ਜਿਹੜਾ ਬਲਵੰਤ ਗੱਗੂ ਦੀ ਉਂਗਲ ਖੜੀ ਹੈ ਅਰਜਨ ਦੇ ਤੀਰ ਵਾਂਗੂ ਮੇਰੇ ਵੀਰੋ। ਇੰਗਲੈਂਡ ਦੇ ਖੇਡ ਮੈਦਾਨਾਂ ਦਾ ਹੀਰੋ ਹੈ, ਆਪਣੀ ਟੀਮ ਲਈ ਲੱਖਾਂ ਦੇ ਅੰਕ ਦਾ ਵਾਅਦਾ ਕਰਦਾ ਹੋਇਆ। ਪਾ ਵੀ ਨੌਜਵਾਨਾਂ ਅਗਲੀ ਰੇਡ gidderwindi ਦੀ ਟੀਮ ਵੱਲੋਂ sultan ਲਗਾਤਾਰ ਕਬੱਡੀਆਂ ਪਾ ਰਿਹਾ। ਪਰਮਾਤਮਾ ਟਰਾਂਟੋ ਜੀ, ਸਾਡੇ ਵੀਰ ਮਨਜੀਤ ਜੱਟ ਹੋਣੀ, ਰਾਮ ਔਰ ਸੇਵ ਕਰਕੇ ਮੇਰੇ ਵੀਰੋ ਲਾਈਵ ਟੈਲੀਕਾਸਟ ਆਨੰਦ ਮਾਣ ਰਹੇ ਆ ਮੈਚਾਂ ਦਾ। ਜਿਉਂਦੇ ਰਹਿਣ ਸਾਡੇ ਵੀਰ ਕਬੱਡੀ 365 ਵਾਲੇ, ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਮੇਰੇ ਵੀਰੋ ਇਸ ਖੇਡ ਨੂੰ ਪਹੁੰਚਾਇਆ। ਧੰਨਵਾਦ ਹੈ ਸਾਰੇ ਅਫੀਸ਼ੀਅਲ ਵੀਰਾਂ ਦਾ। sultan ਸਿੰਘ ਆਪਣੀ ਟੀਮ ਲਈ ਲੱਖਾਂ ਦੇ ਅੰਕ ਦਾ ਵਾਅਦਾ ਕਰ ਗਿਆ।
ਜਿਹੜੇ ਖਿਡਾਰੀ ਮੇਰੇ ਵੀਰੋ ਗਰਾਊਂਡ ਦੇ ਵਿੱਚ ਥੋੜਾ ਬਹੁਤਾ ਸਟਰਗਲ ਕਰ ਰਹੇ ਨੇ, ਉਹ ਸਾਈਡ ਤੇ ਹੋ ਜਾਣ। ਜਿਨ੍ਹਾਂ ਦਾ ਮੈਚ ਉਹ ਨਹੀਂ ਉਸ ਤੋਂ ਹੋ ਜਾਣ, ਕਿਉਂਕਿ ਦਰਸ਼ਕਾਂ ਦੇ ਵਿੱਚ ਪਿਆਰ ਹੈ। ਉਧਰਲੇ ਪਾਸੇ ਕਬੱਡੀ ਪਾਉਣ ਦੇ ਲਈ ਹਿੰਮਤਪੁਰੇ ਦੀ ਧਰਤੀ ਦਾ ਜੰਬੋ ਜੱਟ, ਕਬੱਡੀ ਦਾ ਮਹਾਨ, ਕਦੇ ਕੈਨੇਡਾ ਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਐਬਸਫੋਰਡ ਕਬੱਡੀ ਕਲੱਬ ਦੇ ਵੱਲੋਂ ਧੂੜਾਂ ਪੱਟੀਆਂ, ਕਦੋਂ ਉਸ ਲਾਜੋ ਨੇ ਬਹਿ ਜਾ ਬਹਿ ਜਾ ਕਰਵਾਈ। ਆਹ ਦੇਖ ਲਓ, ਉਹ ਦੂਜਾ ਹਾਥੀ, ਇੱਕ ਪਾਸੇ ਜੰਬੋ ਜੱਟ, ਦੂਜੇ ਪਾਸੇ ਪਿੰਡਾ ਬਾਈ। ਬਾਈ ਵਾਹ, ਅੱਜ ਕਹਿੰਦੇ ਨੇ ਮੇਲਾ ਲੁੱਟਣ ਵਾਲੀ ਗੱਲ, ਸਵਾਰਨਿਆ ਸਵਾਦ ਆ ਗਿਆ। ਇੱਕ ਪਾਸੇ ਕਹਿੰਦੇ ਨੇ ਕਰੋੜਾਂ ਦੀ ਹੋ ਗਈ ਹੈ, ਉਧਰਲੇ ਪਾਸੇ ਬੱਲੇ ਬੱਲੇ। ਸੈਦੋਕੇ ਵਾਲੇ ਬਲਜੀਤ ਦਾ ਦੁਨੀਆ ਦੇ ਵਿੱਚ ਨਾਂ ਹੈ। ਗੁਰਜੀਤ ਕਹਿੰਦੇ ਅੱਲੜ ਉਮਰ ਦਾ, ਉਹਦੇ ਨਾਲ ਮੱਖਣ ਨੂੰ ਪੂਰਾ ਐਕਸਪੀਰੀਅੰਸ ਕਬੱਡੀ ਦਾ ਜਾਦੂਗਰ ਜਾਫੀ ਹੈ। ਮੇਰੇ ਵੀਰੋ, ਇੰਗਲੈਂਡ ਦੇ ਵੁਲਵਰਹੈਂਪਟਨ ਕਬੱਡੀ ਕਲੱਬ ਦੇ ਵੱਲੋਂ ਖੇਡਣ ਵਾਲਾ Pargat. ਔਰ ਆਹ ਜਿਹੜੇ ਮੇਰੇ ਵੀਰੋ ਕਬੱਡੀ ਦੇ ਜਾਦੂਗਰ ਕਹਿ ਲਈਏ, ਕਬੱਡੀ ਦਾ ਬੈਸਟ ਧਾਵੀ ਕਹਿ ਲਈਏ, ਉਹਦਾ ਪੁੱਤਰ ਮੇਰੇ ਵੀਰੋ ਟੀਮ ਇੰਡੀਆ ਦਾ ਇਹ ਚੜ੍ਹਦੀ ਹੈ ਬ੍ਰੇਕ ਦਾ sultan ਪਟਿਆਲੇ ਵਾਲਾ, sultan ਪਟਿਆਲੇ ਵਾਲਾ, sultan ਪਟਿਆਲੇ ਵਾਲਾ। ਮੈਚ ਸਮਾਪਤ ਹੋ ਚੁੱਕੇ। ਅੱਧੇ ਪੁਆਇੰਟ ਦੇ ਉੱਤੇ, ਅੱਧੇ ਪੁਆਇੰਟ ਦੇ ਉੱਤੇ gidderwindi ਜੇਤੂ ਹੈ ਜੀ। ਅੱਧੇ ਪੁਆਇੰਟ ਦੇ ਉੱਤੇ gidderwindi ਜੇਤੂ ਹੈ, ਅੱਧੇ ਪੁਆਇੰਟ ਦੇ ਉੱਤੇ gidderwindi ਜੇਤੂ ਹੈ। ਦਰਸ਼ਕੋ, ਸਵਾਦ ਆ ਗਿਆ ਤਾਂ ਦੋਵਾਂ ਟੀਮਾਂ ਦੇ ਲਈ ਤਾੜੀਆਂ ਮਾਰ ਦਿਓ। ਇਹੋ ਜਿਹੀ ਪਰਫਾਰਮੈਂਸ ਦਿਖਾਈ, ਮੁਬਾਰਕਬਾਦਾਂ ਦੋਨਾਂ ਟੀਮਾਂ ਨੂੰ, ਕਿਉਂਕਿ ਜ਼ਬਰਦਸਤ ਪਰਫਾਰਮੈਂਸ ਸੀ ਇਹਨਾਂ ਦੋਨਾਂ ਟੀਮਾਂ ਦੀ। 12 ਜਿਹੜੇ ਪੁਆਇੰਟ ਹਿੰਮਤਪੁਰੇ ਦੇ ਜੋ, ਉਹਨਾਂ ਦੇ ਵਿੱਚੋਂ ਦੋ ਜੱਫੇ ਲੱਗੇ, ਦੋ ਮੱਖਣ ਨੇ ਲਾਏ ਨੇ ਮੇਰੇ ਵੀਰੋ। ਔਰ ਉਧਰਲੇ ਪਾਸੇ ਜਿਵੇਂ ਕਹਿੰਦੇ ਨੇ gidderwindi ਦੇ 12.5, 12.5 ਦੇ ਅੱਧੇ ਪੁਆਇੰਟ ਦੇ ਉੱਤੇ gidderwindi ਦੀ ਟੀਮ ਜਿਹੜੀ ਜੇਤੂ ਰਹੀ। ਦੋਵਾਂ ਟੀਮਾਂ ਨੇ ਬਹੁਤ ਹੀ ਤਗੜਾ ਸੰਘਰਸ਼, ਬੜਾ ਜ਼ਬਰਦਸਤ ਮੈਚ ਔਰ ਰੌਚਕ ਮੇਰੇ ਵੀਰੋ ਤੱਥ ਸਾਹਮਣੇ ਆਏ ਇਸ ਮੈਚ ਦੇ ਵਿੱਚ।
ਦੋਸਤੋ, ਇਹ ਮੈਚ ਤੁਸੀਂ ਵੇਖ ਹੀ ਲਿਆ। ਇਹ ਮੈਚ ਹੈ ਜਿਹੜਾ gidderwindi ਨੇ ਜਿੱਤ ਲਿਆ। gidderwindi ਦੇ ਰਹੇ ਨੇ 12.5 ਪੁਆਇੰਟ ਔਰ himmatpura ਦੇ ਰਹੇ ਨੇ 12 ਪੁਆਇੰਟ। ਇਸੇ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਸਾਡੇ ਇਸ YouTube channel ਤੇ ਅਵੇਲੇਬਲ ਨੇ। ਇਹ ਇੱਕ ਵੀਡੀਓ ਅਸੀਂ ਤੁਹਾਡੇ ਲਈ ਸਿਲੈਕਟ ਕੀਤੀ ਹੈ, ਜਿਹਨੂੰ ਤੁਸੀਂ ਹੁਣੇ ਹੀ ਕਲਿੱਕ ਕਰਕੇ ਦੇਖ ਸਕਦੇ ਹੋ। ਨਾਲ ਹੀ ਤੁਹਾਨੂੰ ਰਿਕੁਐਸਟ ਹੈ ਕਿ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਹੀਂ ਭੁੱਲਣਾ। ਦੋਸਤੋ, ਸਾਡੀ ਇਸ ਵੀਡੀਓ ਨੂੰ ਸ਼ੇਅਰ ਔਰ ਲਾਈਕ ਵੀ ਜ਼ਰੂਰ ਕਰਨਾ ਹੈ। ਸਾਡੇ ਇਸ ਚੈਨਲ ਤੇ ਇਸ ਤਰ੍ਹਾਂ ਹੀ ਬਣੇ ਰਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।